ਬਿਠਵਾਂ ਦੇ ਨੰਬਰ ਨੇ 25.5, ਔਲਖਾਂ ਦੇ 38 ਨੰਬਰ ਰਹੇ ਨੇ। ਔਲਖ ਫਸਟ ਹੈ ਤੇ ਬਿਠਵਾਂ ਦੀ ਟੀਮ ਜਿਹੜੀ ਸੈਕੰਡ ਰਹੀ ਹੈ। ਅੱਜ ਦੇ ਔਲਖਾਂ ਦੇ ਕੱਪ ਦੇ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਨੇ। ਅੱਜ ਦੇ ਔਲਖਾਂ ਦੇ ਕੱਪ ਦਾ ਬੈਸਟ ਜਾਫੀ, 8 ਟੱਚ 4 ਜੱਫੇ, ਰਾਜਾ ਪੱਧਰੀ Ford ਟਰੈਕਟਰ ਜਿੱਤ ਗਿਆ ਮੇਰੇ ਵੀਰੋ। 14 ਕਬੱਡੀਆਂ, 13 ਨੰਬਰ, ਜਸ਼ਨ ਆਲਮਗੀਰ ਸਾਹਿਬ ਵਾਲਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ। Ford tractor ਰਾਜੇ ਪੱਧਰੀ ਨੇ ਤੇ ਜਸ਼ਨ ਆਲਮਗੀਰ ਨੇ ਜਿੱਤ ਲਿਆ। ਮੁਬਾਰਕਬਾਦ ਹੈ, ਬਹੁਤ ਬਹੁਤ ਧੰਨਵਾਦ।